ਬਠਿੰਡਾ ਦੀ ਸਰਹੰਦ ਨਹਿਰ ਦੇ ਵਿੱਚ ਕਾਰ ਨੂੰ ਕੱਢਿਆ ਗਿਆ ਹੈ। ਕਾਰ ਸਵਾਰ ਗਿਆਰਾਂ ਲੋਕਾਂ ਨੂੰ ਬਾਹਰ ਕੱਢ ਲਿਆ ਗਿਆ ਹੈ। ਕਾਰ ਫਸ ਗਈ। ਕਾਰ ਦੇ ਵਿੱਚ ਮੌਜੂਦ ਸਨ ਪੰਜ ਬੱਚੇ, ਤਿੰਨ ਮਹਿਲਾਵਾਂ ਤੇ ਤਿੰਨ ਵਿਅਕਤੀ। ਇੱਕ ਬੱਚੇ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਸਿਵਲ ਹਸਪਤਾਲ ਦੇ ਵਿੱਚ ਬੱਚੇ ਨੂੰ ਦਾਖਲ ਕਰਵਾਇਆ ਗਿਆ। ਤਾਂ ਬਠਿੰਡਾ ਦੀ ਸਰਹੰਦ ਨਹਿਰ ਦਾ ਇਹ ਘਟਨਾਕ੍ਰਮ, ਕਾਰ ਸਵਾਰ ਗਿਆਰਾਂ ਲੋਕਾਂ ਨੂੰ ਕਾਰ ਦੇ ਵਿੱਚੋਂ ਬਾਹਰ ਕੱਢਿਆ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਬੱਚੇ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਕਾਰ 'ਚ ਮੌਜੂਦ ਸਨ ਪੰਜ ਬੱਚੇ, ਤਿੰਨ ਮਹਿਲਾਵਾਂ ਅਤੇ ਤਿੰਨ ਵਿਅਕਤੀ। ਤਾਂ ਇੱਕ ਬੱਚੇ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ, ਜਿਸ ਨੂੰ ਹਸਪਤਾਲ ਵਿਖੇ ਦਾਖਲ ਕਰਵਾ ਦਿੱਤਾ ਗਿਆ ਹੈ। ਸਿਵਲ ਹਸਪਤਾਲ ਦੇ ਵਿੱਚ ਬੱਚੇ ਨੂੰ ਦਾਖਲ ਕਰਵਾਇਆ ਗਿਆ, ਜ਼ੇਰੇ ਇਲਾਜ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਬਠਿੰਡਾ ਦੀ ਸਰਹੰਦ ਨਹਿਰ ਦੀਆਂ, ਜਿੱਥੇ ਕਾਰ ਡਿੱਗ ਗਈ। ਤਾਂ ਬਠਿੰਡਾ ਦੀ ਸਰਹੰਦ ਨਹਿਰ ਦੇ ਵਿੱਚ ਕਾਰ ਡਿੱਗੀ ਤੇ ਜਿਸ ਦੇ ਵਿੱਚ ਗਿਆਰਾਂ ਲੋਕ ਸਵਾਰ ਸਨ, ਜਿਨ੍ਹਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ। ਇਹਨਾਂ ਦੇ ਵਿੱਚੋਂ ਇੱਕ ਬੱਚੇ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਕਾਰ 'ਚ ਪੰਜ ਬੱਚੇ, ਤਿੰਨ ਮਹਿਲਾਵਾਂ ਤੇ ਤਿੰਨ ਵਿਅਕਤੀ ਮੌਜੂਦ ਸਨ। ਇੱਕ ਬੱਚੇ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਬਠਿੰਡਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜ਼ੇਰੇ ਇਲਾਜ ਹੈ।
ਨੀਰਜ ਸਿੰਗਲਾ ਨਾਮ ਹੈ ਜੀ।
ਸੁਨੀਲ, ਕੀ ਹੋਇਆ, ਕੀ ਹਾਦਸਾ?
ਇੱਕ ਕਾਲ ਆਈ ਸੀ ਆਪਾਂ ਨੂੰ, ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਲੰਟੀਅਰ ਅਸੀਂ, ਵੀ ਆਪਣੇ ਨਹਿਰ ਦੇ ਵਿੱਚ ਨਾ ਬਹਿਮਨ ਰੋਡ ਤੇ ਉੱਥੇ ਕਾਰ ਡਿੱਗ ਪਈ ਆ, ਮੋ ਹੋਂਡਾ ਮੇ ਸੀਗੀ ਅਤੇ ਜਿਹਦੇ ਵਿੱਚ ਛੇ ਬੰਦੇ ਸੀਗੇ ਅਤੇ ਪੰਜ ਜਵਾਕ ਸੀ ਦੱਸੇ ਜਾ ਰਹੇ ਆ।
ਹੂੰ।
ਅਤੇ ਪੁਲਿਸ ਦੀ ਸਹਾਇਤਾ ਨਾਲ ਅਤੇ ਲੋਕਾਂ ਦੀ ਸਹਾਇਤਾ ਨਾਲ, ਸਾਡੀ ਸਹਾਇਤਾ ਨਾਲ ਅਸੀਂ ਸਿਵਲ ਹਸਪਤਾਲ ਲੈ ਕੇ ਆਏ ਉਹਨਾਂ ਨੂੰ।
ਕਿੰਨੇ ਕੱਢੇ ਹੈਗੇ ਹੁਣ, ਕਿੰਨੇ ਕੀ ਹਾਲਾਤ ਕੀ ਨੇ?
ਸਾਰੇ ਕੱਢ ਕੇ ਲਿਆਂਦੇ ਜੀ। ਹਾਲਾਤ ਠੀਕ ਨੇ, ਇੱਕ ਜਵਾਕ ਥੋੜ੍ਹਾ ਸੀਰੀਅਸ ਆ, ਬਾਕੀ ਸਾਰੇ ਸਹੀ ਨੇ।
ਇਹ ਜਾ ਕਿੱਥੇ ਰਹੇ ਸੀ, ਕੁਝ ਪਤਾ ਲੱਗਿਆ?
ਇਹ ਆਪਦੇ ਘਰੇ ਜਾ ਰਹੇ ਸੀ ਬੀੜ ਰੋਡ।
ਬੀੜ ਰੋਡ।
ਹਾਂਜੀ ਹਾਂਜੀ।
ਆਏ ਕਿੱਥੋਂ ਸੀ?
ਇਹਦੇ ਦੱਸਿਆ ਨਹੀਂ ਹਜੇ ਤੱਕ।
ਕਿੰਨੇ ਬੱਚੇ ਸੀ ਤੇ ਕਿੰਨੇ ਉਹ ਜੈਂਟਸ?
ਪੰਜ ਜਵਾਕ ਸੀਗੇ ਅਤੇ ਛੇ ਬੰਦੇ ਸੀ, ਵਿੱਚ ਵਿੱਚ ਲੇਡੀ ਸੀਗੀ।
ਇਹ ਬਾਈ ਅਸੀਂ ਜਾ ਰਹੇ ਸੀ, ਮੁੰਡਾ ਨਾ ਸਾਡੇ ਉੱਤੇ ਕਤਲ ਕਰਤਾ ਸੀਗਾ ਵਾ ਤੇ ਉਹਨਾਂ ਦੇ ਭੋਗ ਸੀਗਾ ਅੱਜ, ਤੇ ਉਹਦਾ ਕਰਕੇ ਅਸੀਂ ਜਦੋਂ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਜਦੋਂ ਅਸੀਂ ਇੱਧਰ ਨਹਿਰ ਤੇ ਸੀਗੇ ਨਵੇਂ ਪੁਲ ਕੋਲੇ, ਉਦੋਂ ਸਾਨੂੰ ਦੇਖਿਆ, ਅਸੀਂ ਉਹਨੂੰ ਦੇਖਿਆ ਵੀ ਗੱਡੀ ਉਛਲੀ। ਗ- ਜਦੋਂ ਨਹਿਰ ਦੇ ਵਿੱਚ ਡਿੱਗੀ ਗੱਡੀ ਉਛਲੀ ਤੇ ਅਸੀਂ ਦਬਾ ਦਬ ਗੱਡੀ ਤੇਜ਼ ਭਜਾ ਕੇ ਉਹਨਾਂ ਦੇ ਬਰਾਬਰ ਕਰਕੇ ਜੀ ਵਿੱਚ ਛਾਲਾਂ ਮਾਰੀਆਂ। ਮੇਰਾ ਬਾਈ ਡਰਾਈਵਰ ਸੀ ਜੋਗਿੰਦਰ ਸਿੰਘ ਸੀਗੇ, ਹੋਰ ਕਈ ਸੀਗੇ ਮਹੱਲੇ ਦੇ, ਹੋਰ ਵੀ ਉੱਥੇ ਵਾਧੂ। ਮੌਕੇ ਤੇ ਪੁਲਿਸ ਪਹੁੰਚ ਗਏ। ਉਹਨਾਂ ਨੇ ਇੱਕ ਵੀਰ ਸੀਗਾ ਮੁਲਾਜ਼ਮ, ਉਹਨੇ ਵਿੱਚ ਨਹਿਰ ਦੇ ਛਾਲ ਮਾਰੀ, ਇਹਨਾਂ ਨੂੰ ਕੱਢਿਆ ਗਿਆ ਬਾਈ ਜੀ।
ਕਿੰਨੇ ਕੁ ਜਣੇ ਸੀ ਗੱਡੀ ਦੇ?
ਇਹ ਅੱਠ ਜਾਣੇ ਸੀ ਬਾਈ ਜੀ ਟੋਟਲ ਇਹ।
ਹਾਂ, ਸਾਰੇ ਕੱਢ ਲਏ ਹੁਣ ਤੁਸੀਂ?
ਹਾਂਜੀ ਹਾਂਜੀ, ਸਾਰੇ ਕੱਢ ਲਏ ਬਾਈ ਜੀ।
ਅ, ਸਾਡੇ ਕੋਲੇ ਜੀ ਨੌਜਵਾਨ ਵੈਲਫੇਅਰ ਸੁਸਾਇਟੀ ਅਤੇ ਪੁਲਿਸ ਮੁਲਾਜ਼ਮਾਂ ਦੁਆਰਾ ਇੱਕ ਪੰਜ ਬੱਚੇ ਤੇ ਛੇ ਵੱਡਿਆਂ ਨੂੰ ਲਿਆਂਦਾ ਗਿਆ ਹੈ। ਉਹਨਾਂ ਦੇ ਦੱਸਣ ਮੁਤਾਬਕ ਉਹ ਕਿਸੇ ਕਾਰ ਵਿੱਚ ਸਵਾਰ ਸੀ ਜੋ ਕਿ ਨਹਿਰ ਵਿੱਚ ਡਿੱਗ ਗਈ ਸੀ। ਅਸੀਂ ਬੱਚਿਆਂ ਦੀ ਜਿਹੜੀ ਸਾਡੀ ਟੀਮ ਹੈ ਸਰਜਨ, ਪੀਡੀਆਟ੍ਰੀਸ਼ੀਅਨ, ਤੇ ਅਸੀਂ ਉਹਨਾਂ ਨੂੰ ਦੇਖ ਰਹੇ ਹਾਂ। ਇੱਕ ਬੱਚੇ ਦੀ ਹਾਲਤ ਥੋੜ੍ਹੀ ਗੰਭੀਰ ਲੱਗ ਰਹੀ ਹੈ, ਬਾਕੀ ਬੱਚੇ ਤੇ ਬਾਕੀ ਸਾਰੇ ਵੱਡੇ ਸਟੇਬਲ ਨੇ, ਟ੍ਰੀਟਮੈਂਟ ਅਧੀਨ ਚੱਲ ਰਹੇ ਨੇ।
ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਮਨੀਸ਼ ਜੁੜੇ ਨੇ। ਮਨੀਸ਼, ਕਦੋਂ ਦਾ ਇਹ ਘਟਨਾਕ੍ਰਮ ਹੈ? ਫਿਲਹਾਲ ਕਾਰ ਸਵਾਰਾਂ ਦੀ ਕੀ ਕੰਡੀਸ਼ਨ ਹੈ?
ਬਿਲਕੁਲ ਅਮਨ, ਇਹ ਸਵੇਰ ਦੀ ਘਟਨਾ ਹੈ ਜਦੋਂ ਇੱਕ ਪਰਿਵਾਰ ਹੈ ਜਿਹੜਾ ਉੱਚੋ ਤੋਂ ਆਪਣੇ ਵਾਪਸ ਬੀੜ ਤਲਾਬ ਆਪਣੇ ਘਰ ਨੂੰ ਜਾ ਰਿਹਾ ਸੀ, ਤਾਂ ਨਹਿਰ ਦੇ ਕਿਨਾਰੇ ਕਿਨਾਰੇ ਜਾਂਦੇ ਜਿਹੜੀ ਗੱਡੀ ਹੈ, ਇਮੇਜ ਗੱਡੀ ਹੈ ਜਿਹੜੀ, ਉਹ ਨਹਿਰ ਦੇ ਵਿੱਚ ਡਿੱਗੀ ਹੈ। ਡਿੱਗਣ ਕਾਰਨ ਉਹਦੇ ਵਿੱਚ ਜੋ ਉਹਦੇ ਵਿੱਚ ਸਵਾਰ ਸੀ ਕਰੀਬ ਗਿਆਰਾਂ ਲੋਕ ਸਵਾਰ ਸੀ, ਜਿਨ੍ਹਾਂ ਵਿੱਚ ਤਿੰਨ ਔਰਤਾਂ, ਤਿੰਨ ਵਿਅਕਤੀ ਤੇ ਪੰਜ ਬੱਚੇ ਦੱਸੇ ਜਾ ਰਹੇ ਨੇ।
ਜੀ ਹੂੰ
ਇਹਨਾਂ ਸਾਰਿਆਂ ਨੂੰ ਡਿੱਗਣ ਤੋਂ ਬਾਅਦ, ਨਹਿਰ 'ਚ ਗੱਡੀ ਡਿੱਗਣ ਤੋਂ ਬਾਅਦ ਸਾਰਿਆਂ ਨੂੰ ਸਿਵਲ ਹਸਪਤਾਲ ਬਠਿੰਡਾ 'ਚ ਇਲਾਜ ਲਈ ਭਰਤੀ ਕਰਾਇਆ ਗਿਆ, ਜਿੱਥੇ ਇੱਕ ਬੱਚੇ ਦੀ ਹਾਲਤ ਹੈ ਜਿਹੜੀ ਗੰਭੀਰ ਦੱਸੀ ਜਾ ਰਹੀ ਹੈ, ਬਾਕੀ ਸਾਰੇ ਠੀਕ ਦੱਸੇ ਜਾ ਰਹੇ ਨੇ। ਪਰ ਇਹ ਜ਼ਰੂਰ ਦੇਖਣ ਵਾਲੀ ਗੱਲ ਹੈ ਕਿ ਇੱਕ ਛੋਟੀ ਇਮੇਜ ਗੱਡੀ ਵਿੱਚ ਗਿਆਰਾਂ ਲੋਕਾਂ ਨੇ ਜਾਣਾ ਕਿਤੇ ਨਾ ਕਿਤੇ ਖਤਰਨਾਕ ਜ਼ਰੂਰ ਸਾਬਤ ਹੋ ਸਕਦਾ ਹੈਗਾ ਸੀ, ਕਿਤੇ ਵੱਡਾ ਹਾਦਸਾ ਹੋ ਸਕਦਾ ਸੀ, ਪਰ ਇਹ 'ਚ ਇਹ ਬਚਤ ਰਹੀ ਹੈ ਵੀ ਕੋਈ ਜਾਨੀ ਨੁਕਸਾਨ ਆ ਜਿਹੜਾ ਨਹੀਂ ਹੋਇਆ ਹੈਗਾ। ਜੀ।
ਜੀ ਬਿਲਕੁਲ ਮਨੀਸ਼, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਬਠਿੰਡਾ ਦੀ ਸਰਹੰਦ ਨਹਿਰ ਦੇ ਵਿੱਚ ਇੱਕ ਕਾਰ ਡਿੱਗ ਗਈ, ਜਿਸ ਦੇ ਵਿੱਚ ਗਿਆਰਾਂ ਲੋਕ ਸਵਾਰ ਸਨ। ਇਹਨਾਂ ਨੂੰ ਬਾਹਰ ਕੱਢਿਆ ਗਿਆ। ਇਹਨਾਂ ਦੇ ਵਿੱਚੋਂ ਇੱਕ ਬੱਚੇ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ।